ਰੋਡਾ ਫਾਟਕ ਕਿਹੜਾ ਰੋਡਾ ਫਾਟਕ ਹੈ?
ਉਹ ਕਹਿੰਦੇ ਕਿ ਰੋਡਾ ਫਾਟਕ ਇੱਥੇ ਕੋਈ।
ਹੁਣਾ ਹੀ ਸਾਡੇ ਘਰੇ ਪੜੀ।
ਮੇਰਾ ਪਰਸ ਰਹਿ ਗਿਆ।
ਚੱਲ ਚੱਲੀ।
ਮੇਰਾ ਸਾਲਾ ਹੁਣਾ ਹੀ ਸਾਡੇ ਘਰੇ।
ਕਿੱਥੇ ਗਿਆ ਸੀ?
ਤੂੰ ਮੈਨੂੰ ਐ ਦੱਸ ਰੇ, ਕਰਨ ਕੀ ਆਈ ਆ ਇਹਦੇ ਕੋਲ ਐਡੀ ਦੂਰ ਹੈ?
ਮੈਂ ਤਾਂ ਰੋਡਾ ਫਾਟਕ ਦੇਖਣ ਆਈ ਸੀ।
ਕਿਹੜਾ ਰੋਡਾ ਫਾਟਕ?
ਉਹ ਸੋਨੂੰ ਕੋਈ ਇਹੋ ਜਿਹਾ ਦਿਖਾਓ ਜੀ ਰੋਡਾ ਫਾਟਕ, ਸਾਡੀ ਜਾਨ ਨੂੰ ਸਿਆਪਾ ਪੈ ਜੂ। ਸਮਝਾ ਜੀਜੇ ਨੂੰ ਕੁਛ ਮਾੜਾ ਮੋਟਾ।
ਭੈਣ ਦਾ ਖਬਰ ਰੋਡਾ ਫਾਟਕ ਬੰਦ ਹੋਏ 5 ਸਾਲ ਹੋ ਗਏ।
ਹੋਰ ਉੱਥੇ ਤਾਂ ਜੰਗਲਾਤ ਮਹਿਕਮੇ ਨੇ ਰੁੱਖ ਲਗਾਤੇ।
ਉਹ ਦੱਸ ਸਿਆਪਾ ਖੜਾ ਹੋਣ ਲੱਗਿਆ ਦੀ ਮੇਰੀ ਜਾਨ ਨੂੰ।
ਮੇਰੀ ਗੱਲ ਸੁਣੋ ਮੈਡਮ ਜੀ, ਤੁਸੀਂ ਨਾ ਘਰ ਤੋਂ ਬਾਹਰ ਆਇਆ ਕਰੋ। ਜਿਹੜਾ ਉਹ ਪ੍ਰਨੋਟ ਭਰਾਇਆ ਹੋਇਆਗਾ ਵਿੱਚ ਜੀ ਜਿਹੜੇ ਸਾਈਨ ਹੋਏ ਹੋਏ ਨੇ ਉਹਦੇ ਵਿੱਚ।
ਜ਼ਿੰਮੇਵਾਰੀ ਭਾਈ ਤੈਨੂੰ ਤੇਰੀ ਕਿਹਨੇ ਦਿੱਤੀ ਐ, ਦੱਸ ਪਹਿਲਾਂ ਤਾਂ ਮੈਨੂੰ।
ਤੁਸੀਂ।
ਫੇਰ
ਫੇਰ ਤੂੰ ਉਰੇ ਬੈਠੀ ਕਿ ਅੰਬ ਮੰਗਦੇ ਇਹਦੇ ਕੋਲੇ?
ਤੁਹਾਨੂੰ ਕੱਲ ਨੂੰ ਕੋਈ ਗੱਲਬਾਤ ਹੋ ਗਈ ਜੀ ਤੁਹਾਨੂੰ ਕਿਧਰੇ ਇੱਧਰ ਉੱਧਰ।
ਉਹ ਤੈਨੂੰ ਲੇਡੀ ਪੁਲਿਸ ਚੱਕ ਕੇ ਲੈ ਜਾਊ।
ਹਾਂ, ਇੱਥੇ ਤਾਂ ਜੀ ਉਹਦੀ ਚੱਕ ਲੈਂਦੀ ਆ ਲੇਡੀ ਪੁਲਿਸ।
ਹੈ ਨੰਬਰਦਾਰ ਵੀ ਜਵਾਨ ਤਾਂ ਭਾਵੇਂ ਦਾ 2000 ਲੈਂਦਾ।
ਤੁਹਾਡਾ ਉਹ ਕਿੱਥੇ ਆ ਜੀ ਨਾਲੇ ਮੋਬਾਈਲ ਤੇ ਤੁਹਾਡਾ?
ਅੱਜ ਤੋਂ ਬਾਅਦ ਕਿਸੇ ਨਾਲ ਬਾਹਰ ਨਹੀਂ ਜਾਣਾ।
ਉਹ ਪਿਆ ਮੇਰਾ ਪਰਸ।